ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਵਿਭਾਗ ਨੇ ਸੋਮਵਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ Change of Land Use External Development Charge Licence Permission Fees ਵਿੱਚ ਲਗਭਗ 2 ਗੁਣਾ ਵਾਧਾ ਕਰ ਦਿੱਤਾ ਹੈ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਨਵੇਂ ਰੇਟ 4 ਜੂਨ 2025 ਤੋਂ ਲਾਗੂ ਕੀਤੇ ਗਏ ਨੇ। ਇਸ ਲਈ 4 ਜੂਨ ਤੋਂ ਬਾਅਦ ਜਿੰਨੇ ਵੀ ਪ੍ਰੋਜੈਕਟਾਂ ਵਿੱਚ ਇਹ ਪੁਰਾਣੇ ਚਾਰਜ ਲਏ ਗਏ ਨੇ, ਉਹਨਾਂ ਨੂੰ ਦੁਬਾਰਾ ਨੋਟਿਸ ਜਾਰੀ ਕਰਕੇ ਨਵੇਂ ਰੇਟਾਂ ਦੇ ਹਿਸਾਬ ਨਾਲ ਬਕਾਇਆ ਪੈਸਾ ਵਸੂਲ ਕੀਤਾ ਜਾਵੇਗਾ। ਇਸ ਲਈ ਸਾਰੀਆਂ ਨਿਗਮਾਂ ਅਤੇ ਨਗਰ ਕੌਂਸਲਾਂ ਨੂੰ 15 ਦਸੰਬਰ ਤੱਕ ਐਕਸ਼ਨ ਟੇਕਨ ਰਿਪੋਰਟ ਪੇਸ਼ ਕਰਨ ਲਈ ਕਿਹਾ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਮਿਲਣ ਤੋਂ ਬਾਅਦ ਜਿੱਥੇ ਨਿਗਮ ਅਧਿਕਾਰੀਆਂ ਵਿੱਚ ਹੜਕੰਪ ਮਚਿਆ ਹੋਇਆ ਹੈ ਕਿ ਆਖਰਕਾਰ ਪੁਰਾਣਾ ਪੈਸਾ ਕਿਵੇਂ ਵਸੂਲ ਕੀਤਾ ਜਾਵੇ। ਜ਼ਿਕਰਯੋਗ ਹੈ ਕਿ ਮਹਾਨਗਰ ਲੁਧਿਆਣਾ ਵਿੱਚ ਕੋਰ ਸਿਟੀ ਏਰੀਆ ਅਤੇ ਨਗਰ ਸੁਧਾਰ ਟਰਸਟ ਦੀਆਂ ਸਕੀਮਾਂ ਨੂੰ ਛੱਡ ਕੇ ਬਾਕੀ ਥਾਵਾਂ ਤੇ ADC charge ਦੇਣੇ ਪੈਂਦੇ ਨੇ। ਇਸ ਸਮੇਂ ਨਿਗਮ 686 ਰੁਪਏ ਪ੍ਰਤੀ ਗਜ਼ ਦੇ ਹਿਸਾਬ ਨਾਲ ADC charge ਵਸੂਲ ਕਰ ਰਿਹਾ ਹੈ, ਪਰ ਹੁਣ ਨਵੇਂ ਨੋਟੀਫਿਕੇਸ਼ਨ ਅਨੁਸਾਰ ਇਹ ਚਾਰਜ 1047 ਰੁਪਏ ਪ੍ਰਤੀ ਗਜ਼ ਹੋ ਗਏ ਨੇ। ਉਦਾਹਰਨ ਵਜੋਂ, ਜੇਕਰ ਕਿਸੇ ਵਿਅਕਤੀ ਕੋਲ 100 ਗਜ਼ ਦਾ ਪਲਾਟ ਹੈ, ਤਾਂ ਉਸ ਨੂੰ ਪਹਿਲਾਂ 68,600 ਰੁਪਏ ADC charge ਅਦਾ ਕਰਨੇ ਪੈਂਦੇ ਸਨ। ਹੁਣ ਉਸ ਵਿਅਕਤੀ ਨੂੰ 1,04,700 ਰੁਪਏ ਅਦਾ ਕਰਨੇ ਪੈਣਗੇ। ਇਸ ਤਰ੍ਹਾਂ ਉਸ ਨੂੰ 36,000 ਤੇ 100 ਰੁਪਏ ਵੱਧ ਅਦਾ ਕਰਨੇ ਪੈਣਗੇ। ਇਸੇ ਤਰ੍ਹਾਂ ਪਹਿਲਾਂ ਕਮਰਸ਼ੀਅਲ ਲਈ EDC charge ਪ੍ਰਤੀ ਏਕੜ 33.75 ਲੱਖ ਰੁਪਏ ਸਨ, ਜੋ ਕਿ ਹੁਣ 99.69 ਲੱਖ ਰੁਪਏ ਹੋ ਗਏ ਨੇ। ਮੈਰਿਜ ਪੈਲਸਾਂ ਤੇ ਪਹਿਲਾਂ ADC charge 7.69 lakh ਰੁਪਏ ਪ੍ਰਤੀ ਏਕੜ ਤੋਂ ਵਧਾ ਕੇ 20.43 ਲੱਖ ਰੁਪਏ ਕਰ ਦਿੱਤੇ ਗਏ ਨੇ। ਸਰਕਾਰ ਵੱਲੋਂ ਜਾਰੀ ਕੀਤੇ ਗਏ ਇਹ ਨਵੇਂ ਰੇਟ ਲੁਧਿਆਣਾ ਸ਼ਹਿਰ ਦੀ ਹੱਦ ਦੇ ਅੰਦਰ ਅਤੇ ਹੱਦ ਤੋਂ 15 ਕਿਲੋਮੀਟਰ ਦੇ ਖੇਤਰ ਵਿੱਚ ਲਾਗੂ ਹੋਣਗੇ।